ਅੱਜ ਇੱਥੇ ਮੰਨਣਹਾਨਾ ਰੋਡ ਐਸ ਜੀ ਆਰ ਹਸਪੀਟਲ ਤੁਸੀਂ ਅੱਜ ਮੀਟਿੰਗ ਰੱਖੀ ਹੈ, ਪ੍ਰੈਸ ਕਾਨਫਰੰਸ, ਇਹ ਕਿਸ ਸੰਬੰਧ 'ਚ ਤੁਸੀਂ ਰੱਖੀ ਹੈ? ਸ- ਅਹ ਸਾਨੂੰ ਥੋੜ੍ਹੀ ਬਹੁਤੀ ਜਾਣਕਾਰੀ ਦਿਓ ਇਸ ਸੰਬੰਧੀ।
ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਡੇ ਜਿੰਨੇ ਵੀ ਪੱਤਰਕਾਰਾ ਪੱਤਰਕਾਰ ਭਰਾ ਸਾਡੇ ਇੱਥੇ ਸਾਡੇ ਕੋਲ ਪਹੁੰਚੇ ਆ ਐਸ ਜੀ ਆਰ ਹੌਸਪੀਟਲ ਦੇ ਵਿੱਚ। ਮੈਂ ਡਾਕਟਰ ਪਰਮਿੰਦਰ ਸੂਦ, ਐਸ ਜੀ ਆਰ ਹੌਸਪੀਟਲ ਕੋਟ ਫਤੂਹੀ ਤੋਂ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੋ ਅੱਜ ਸ਼ੁਭ ਦਿਹਾੜਾ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਕਿ ਹਿੰਦ ਦੀ ਚਾਦਰ ਕਿਹਾ ਗਿਆ, ਉਸ ਸ਼ੁਭ ਦਿਹਾੜੇ ਦੀਆਂ ਸਾਰੇ ਹੀ ਨਗਰ ਨਿਵਾਸੀਆਂ ਨੂੰ, ਸਾਡੇ ਦੇਸ਼ ਨਿਵਾਸੀਆਂ ਨੂੰ ਔਰ ਦੇਸਾਂ ਪ੍ਰਦੇਸਾਂ ਵਿੱਚ ਬੈਠੇ ਸਾਰੇ ਦੇ ਸਾਰੇ ਜਿੰਨੀ ਵੀ ਸਾਧ ਸੰਗਤ ਹੈ, ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਔਰ ਨਾਲ ਦੀ ਨਾਲ ਜੋ ਵੀ ਕੰਮ, ਜੇ ਜੋ ਵੀ ਪਰਸਨ ਜੋ ਵੀ ਕੰਮ ਕਰਦਾ, ਉਹ ਪਰਮਾਤਮਾ ਵੱਲੋਂ ਬਖਸ਼ੀ ਗਈ ਇੱਕ ਡਿਊਟੀ ਹੁੰਦੀ ਹੈ। ਇਸ ਡਿਊਟੀ ਦੇ ਤਹਿਤ ਅਸੀਂ ਅੱਜ ਸਾਰੇ ਇੱਥੇ ਬੈਠੇ ਹਾਂ। ਇਹ ਡਿਊਟੀ ਪਰਮਾਤਮਾ ਨੇ ਸਾਨੂੰ ਬਖਸ਼ੀ ਆ। ਉਹਨਾਂ ਦੇ ਸ਼ੁਭ ਦਿਹਾੜੇ 'ਤੇ ਮੈਂ ਬਹੁਤ ਕਿਸਮਤ ਵਾਲਾ ਹਾਂ ਕਿ ਇੱਕ ਅਸੀਂ ਜੋ ਡਿਪਾਰਟਮੈਂਟ ਆ ਐਡ ਔਨ ਕਰਨ ਜਾ ਰਹੇ ਹਾਂ ਗਾਇਨੀ ਦਾ, ਜਿਸ ਦੀ ਕਿ ਸਾਡੇ ਇਲਾਕਾ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਲੋੜ ਸੀਗੀ। ਅਤੇ ਨਾਲ ਦੀ ਨਾਲ ਮੈਂ ਆਪਣੀ ਟੀਮ ਮੈਂਬਰਾਂ ਨੂੰ ਵਧਾ ਰਿਹਾ। ਸਾਡੀ ਟੀਮ ਦੇ ਵਿੱਚ ਡਾਕਟਰ ਵਿਸ਼ਾਲ ਭੱਲਾ ਜੀ, ਜੋ ਕਿ ਮਲਟੀ ਸਪੈਸ਼ਲਿਟੀ ਹੌਸਪੀਟਲਾਂ ਦੇ ਐਫ ਡੀ ਵੀ ਰਹਿ ਚੁੱਕੇ, ਸੀ ਈ ਓ ਵੀ ਰਹਿ ਚੁੱਕੇ, ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਨਾਲ ਰਨ ਕੀਤਾ, ਜਿਨ੍ਹਾਂ ਦਾ ਕਿ ਵੀਹ ਸਾਲ ਦਾ ਐਕਸਪੀਰੀਅੰਸ ਹੈ। ਜੋ ਕਿ ਸਾਡਾ ਵਿਜ਼ਨ ਹੈ ਇਸ ਵੇਲੇ ਕਿ ਸਾਡੇ ਇਲਾਕੇ ਦੇ ਵਿੱਚ ਜੋ ਸਭ ਤੋਂ ਵੱਧ ਲੋੜ ਹੈ ਮਲਟੀ ਸਪੈਸ਼ਲਿਟੀ ਹੌਸਪੀਟਲ ਦੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਕੁਝ ਮਹੀਨਿਆਂ ਦੇ ਵਿੱਚ ਅਸੀਂ ਪੰਜ ਸਾਲ ਪੂਰੇ ਕਰਨ ਜਾ ਰਹੇ ਹਾਂ ਕੋਟ ਫਤੂਹੀ ਦੇ ਵਿੱਚ। ਇਹ ਪੰਜਵਾਂ ਸਾਲ ਜੋ ਹੈ, ਇਸ ਨੂੰ ਆਪਾਂ ਗੋਲਡਨ ਈਅਰ ਦੇ ਲੈ ਕੇ ਗੋਲਡਨ ਈਅਰ ਲੈਣਾ ਚਾਹੁੰਦੇ ਹਾਂ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਵੀ ਸਾਡੇ ਇਲਾਕਾ ਨਿਵਾਸੀਆਂ ਨੂੰ ਜੋ ਫੈਸਿਲਿਟੀਆਂ ਲਈ ਦੂਰ ਦੁਰਾਡੇ ਜਾਣਾ ਪੈਂਦਾ ਹੈ, ਤੋ ਉਹ ਸਾਰੇ ਦੇ ਸਾਰੇ ਇੱਥੇ ਹੀ ਕੋਟ ਫਤੂਹੀ ਦੇ ਵਿੱਚ ਐਸ ਜੀ ਆਰ ਹੌਸਪੀਟਲ ਦੇ ਵਿੱਚ ਅਸੀਂ ਰਨਿੰਗ ਦੇ ਵਿੱਚ ਲੈ ਕੇ ਆਵਾਂਗੇ। ਅਤੇ ਬਾਕੀ ਜੋ ਹੈ ਉਹ ਸਾਡੇ ਵਿਸ਼ਾਲ ਭੱਲਾ ਜੀ, ਜੋ ਕਿ ਸਾਡੇ ਆਲਰੇਡੀ ਅਪੁਆਇੰਟ ਹੋ ਚੁੱਕੇ ਸਾਡੇ team member as a C E O, ਮੈਂ ਚਾਹੁੰਦਾ ਕਿ ਉਹ ਸਾਰਾ ਵਿਸਤਾਰ ਪੂਰਵਕ ਤੁਹਾਨੂੰ ਇੱਕ ਵਾਰ ਦੱਸ ਸਕਦੇ।
ਮੈਂ ਔਨ the ਔਨਸੈਟ ਸਭ ਤੋਂ ਪਹਿਲਾਂ ਡਾਕਟਰ ਪਰਮਿੰਦਰ ਦਾ thanks ਕਰਨਾ ਚਾਹੁੰਦਾ ਔਰ ਸਾਰੇ ਪ੍ਰੈਸ ਦੇ ਵੀਰਾਂ ਦਾ thanks ਕਰਨਾ ਚਾਹੁੰਦਾ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਵਿਜ਼ਨ ਹੈ ਐਸ ਜੀ ਆਰ ਹਸਪੀਟਲ ਨੂੰ ਲੈ ਕੇ, ਉਹ ਬਹੁਤ ਹੀ ਕਲੀਅਰ ਹੈ। ਇਸ ਵਿਜ਼ਨ ਤਹਿਤ ਮੇਰੀ ਡਾਕਟਰ ਸਾਹਿਬ ਨਾਲ ਬੜੀ ਡਿਟੇਲਡ ਮੀਟਿੰਗਸ ਹੋ ਚੁੱਕੀਆਂ ਨੇ ਔਰ ਡਾਕਟਰ ਸਾਹਿਬ ਚਾਹੁੰਦੇ ਨੇ ਕਿ ਜਿੰਨੇ ਵੀ ਇਲਾਕੇ ਆਸ-ਪਾਸ ਦੇ ਲੱਗਦੇ ਨੇ, ਜਿੰਨੇ ਵੀ ਪਿੰਡ ਲੱਗਦੇ ਨੇ, ਉਹਨਾਂ ਨੂੰ ਅਸੀਂ ਬੈਸਟ ਮਲਟੀ ਸਪੈਸ਼ਲਿਟੀ ਹਸਪੀਟਲ ਦੀ ਸੁਵਿਧਾਵਾਂ ਉਪਲਬਧ ਕਰਾਈਏ।
ਚਾਰ ਸਾਲਾਂ ਤੋਂ ਇਹ ਹੌਸਪੀਟਲ ਚੱਲ ਰਿਹਾ ਹੈ ਔਰ ਚਾਰ ਸਾਲਾਂ ਤੋਂ ਮੈਡੀਕਲ ਡਿਪਾਰਟਮੈਂਟ ਔਰ ਸਰਜਰੀ ਡਿਪਾਰਟਮੈਂਟ ਬਹੁਤ ਹੀ ਸਕਸੈਸਫੁਲੀ ਰਨ ਕਰ ਰਿਹਾ ਹੈ। ਡਾਕਟਰ ਸਾਹਿਬ ਹਜ਼ਾਰਾਂ ਪੇਸ਼ੈਂਟਸ ਨੂੰ ਟਰੀਟ ਕਰ ਚੁੱਕੇ ਹੈ। ਇਲਾਕੇ 'ਚ ਡਾਕਟਰ ਸਾਹਿਬ ਦਾ ਪਹਿਲੇ ਤੋਂ ਹੀ ਬਹੁਤ ਨਾਮ ਹੈ, ਇਸ ਹੌਸਪੀਟਲ ਦਾ ਪਹਿਲੇ ਤੋਂ ਹੀ ਬਹੁਤ ਨਾਮ ਹੈ। ਬਟ ਹੁਣ ਜੋ ਆਉਣ ਵਾਲੇ ਟਾਈਮ ਦੇ ਲਈ ਹਿਸਾਬ ਨਾਲ ਦੇਖਦੇ ਹੋਏ ਔਰ ਪੇਸ਼ੈਂਟਸ ਦੇ ਲਈ, ਵੱਧਦੇ ਪੇਸ਼ੈਂਟਸ ਨੂੰ ਦੇਖਦੇ ਹੋਏ, ਸਾਡੀ ਡਿਪਾਰਟਮੈਂਟ ਗਾਇਨੀ ਡਿਪਾਰਟਮੈਂਟ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਤੇ ਅੱਜ ਅਸੀਂ ਆਪਣਾ ਗਾਇਨੀ ਡਿਪਾਰਟਮੈਂਟ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ 'ਚ ਡਾਕਟਰ ਮਮਤਾ ਸਾਨੂੰ ਜੁਆਇਨ ਕੀਤੇ ਹੈ, ਜਿਹੜੇ ਕਿ ਹੁਣੇ ਤੁਹਾਨੂੰ ਸਾਰੀ ਡਿਟੇਲ 'ਚ ਦੱਸਣਗੇ ਮੇਰੇ ਬਾਅਦ, ਔਰ ਡਾਕਟਰ ਮਮਤਾ ਨੂੰ ਵੀ ਮੈਂ welcome ਕਰਾਂਗਾ। ਇਸ ਤੋਂ ਇਲਾਵਾ ਜੀ ਸਾਡਾ ਜਿਹੜਾ ਮਿਸ਼ਨ ਹੈ, ਉਹ ਹੈ ਕਿ ਇਲਾਕੇ ਦੇ ਵਾਸੀਆਂ ਨੂੰ, ਜਿੱਦਾਂ ਡਾਕਟਰ ਸਾਹਿਬ ਨੇ ਵੀ ਮੈਂਸ਼ਨ ਕੀਤਾ ਹੈ, ਕਿ ਅਸੀਂ ਬੈਸਟ ਸਰਵਿਸਿਜ਼, ਕੁਆਲਿਟੀ, ਜੋ ਹਸਪੀਟਲ 'ਚ ਹਾਈਜੀਨ ਹੁੰਦੀ ਹੈ ਔਰ ਜਿਹੜੇ ਬੈਸਟ ਡਾਕਟਰਸ ਪ੍ਰੋਵਾਈਡ ਕਰੀਏ। ਜਿੱਦਾਂ ਕਿ ਮੈਂ ਦੱਸਿਆ ਕਿ ਸਾਡੇ ਕੋਲ ਮੈਡੀਸਨ ਡਿਪਾਰਟਮੈਂਟ ਔਰ ਸਰਜਰੀ ਡਿਪਾਰਟਮੈਂਟ ਹੈ, ਗਾਇਨੀਕੋਲੋਜੀ ਡਿਪਾਰਟਮੈਂਟ ਅੱਜ ਐਡ ਕਰ ਰਹੇ ਹਾਂ, ਜਿਹਦੇ 'ਚ ਆਉਣ ਵਾਲੇ ਸਮੇਂ 'ਚ ਅਸੀਂ ਸਾਰੇ ਆਸ-ਪਾਸ ਦੇ ਇਲਾਕਾ ਵਾਲਿਆਂ ਨੂੰ ਬੈਨੀਫਿਟ ਦਿਆਂਗੇ। ਇਸ ਤੋਂ ਇਲਾਵਾ ਜਿਹੜਾ ਸਾਡਾ ਮੇਨ ਮਿਸ਼ਨ ਹੈ, ਉਹ ਹੈ ਅਸੀਂ ਬਹੁਤ ਹੀ ਜਲਦੀ ਨੈਫਰੋਲੋਜੀ ਡਿਪਾਰਟਮੈਂਟ ਔਰ ਜਿਹਦੇ 'ਚ ਡਾਇਲਿਸਿਸ, ਤੁਸੀਂ ਦੇਖਿਆ ਹੋਏਗਾ, ਡਾਇਲਿਸਿਸ ਦੀ ਬਹੁਤ ਲੋੜ ਪੈਂਦੀ ਹੈ, ਡਾਇਲਿਸਿਸ ਦੀਆਂ ਮਸ਼ੀਨਸ ਐਡ ਕਰਾਂਗੇ ਆਉਣ ਵਾਲੇ ਬਹੁਤ ਹੀ ਜਲਦੀ ਸਮੇਂ 'ਚ। ਜਿੱਦਾਂ ਕਿ ਡਾਕਟਰ ਸਾਹਿਬ ਨੇ ਦੱਸਿਆ, ਸਾਨੂੰ ਪੰਜ ਸਾਲ ਕੰਪਲੀਟ ਹੋਣ ਵਾਲੇ ਨੇ ਤੇ ਅਸੀਂ ਪੰਜਾਂ ਸਾਲਾਂ ਦੇ ਕੰਪਲੀਟ ਹੋਣ ਦੇ ਉਪਲਕਸ਼ ਵਿੱਚ ਅਸੀਂ ਸਭ ਐਡਵਾਂਸਮੈਂਟ ਕਰਾਂਗੇ। ਔਰ ਅਸੀਂ ਔਨਕੋਲੋਜੀ, ਦੇਖੋ, ਪੰਜਾਬ 'ਚ ਜਾਂ ਪੂਰੇ ਇੰਡੀਆ 'ਚ ਕਹਿ ਲਓ, ਔਨਕੋਲੋਜੀ ਯਾਨੀ ਕੈਂਸਰ ਇੱਕ ਬਹੁਤ ਹੀ ਨਾਮੁਰਾਦ ਬਿਮਾਰੀ ਕਹੀ ਜਾਂਦੀ ਹੈ ਔਰ ਲੋਕਾਂ ਨੂੰ ਕੈਂਸਰ ਦੇ ਇਲਾਜ ਦੇ ਲਈ ਬੰਬੇ, ਲੁਧਿਆਣਾ, ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਹੈ, ਜਿਹਦੇ ਕਾਰਨ ਉਹਨਾਂ ਨੂੰ ਬਹੁਤ ਹੀ ਖੱਜਲ ਹੋਣਾ ਪੈਂਦਾ ਹੈ, ਮੈਂਟਲੀ ਤੇ ਖੱਜਲ ਹੋਣਾ ਪੈਂਦਾ ਹੈ, ਫਾਈਨੈਂਸ਼ੀਅਲੀ ਵੀ ਬਹੁਤ ਪ੍ਰੋਬਲਮ ਹੁੰਦੀ ਹੈ। ਇਸ ਲਈ ਡਾਕਟਰ ਸਾਹਿਬ ਨੇ ਡਿਸਾਈਡ ਕੀਤਾ ਹੈ ਕਿ ਅਸੀਂ ਇੱਥੇ ਬਹੁਤ ਹੀ ਜਲਦੀ ਔਨਕੋਲੋਜੀ ਡਿਪਾਰਟਮੈਂਟ ਵੀ ਇਨੋਗੂਰੇਟ ਕਰਾਂਗੇ, ਜਿਹਦੇ 'ਚ ਇਲਾਕਾ ਵਾਸੀਆਂ ਨੂੰ ਕੈਂਸਰ ਦੇ ਇਲਾਜ ਦੀਆਂ ਸੁਵਿਧਾਵਾਂ ਅਸੀਂ ਮੁਹੱਈਆ ਕਰਾਂਗੇ। ਇਹਦੇ ਨਾਲ ਮੈਂ ਇੱਕ ਵਾਰੀ ਫੇਰ ਤੁਹਾਨੂੰ ਸਭ ਨੂੰ ਧੰਨਵਾਦ ਕਰਾਂਗਾ ਔਰ ਮੈਂ ਚਾਹਾਂਗਾ ਡਾਕਟਰ ਮਮਤਾ, ਜਿਨ੍ਹਾਂ ਨੇ ਸਾਨੂੰ as an H O D gynae join ਕੀਤਾ ਹੈ, ਉਹ ਹੋਰ ਡਿਟੇਲ 'ਚ ਤੁਹਾਨੂੰ ਦੱਸਣ। Thank you.
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਮਮਤਾ। ਮੈਂ ਐਜ਼ ਅ ਗਾਇਨੀਕੋਲੋਜਿਸਟ ਜੁਆਇਨ ਕੀਤਾ ਹੈ ਐਸ ਜੀ ਆਰ ਹਸਪੀਟਲ ਵਿੱਚ। ਜਿਵੇਂ ਕਿ ਸਰ ਨੇ ਦੱਸਿਆ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਰ ਦਾ, ਪ੍ਰਵੀਨ ਡਾਕਟਰ ਪਰਮਿੰਦਰ ਦਾ ਅਤੇ ਸਰ ਦਾ ਕਿ ਇਹਨਾਂ ਨੇ ਮੈਨੂੰ ਇੱਕ ਚਾਂਸ ਦਿੱਤਾ ਤਾਂ ਕਿ ਮੈਂ ਇਸ ਇਲਾਕੇ ਦੇ ਲੋਕਾਂ ਦੀ, ਔਰਤਾਂ ਦੀ, ਬੱਚਿਆਂ ਦੀ, ਸਾਰਿਆਂ ਦੀ ਸੇਵਾ ਕਰ ਸਕਾਂ।
ਜਿਵੇਂ ਕਿ ਵੀ ਸਾਨੂੰ ਪਤਾ ਆ ਕਿ ਔਰਤਾਂ ਨੂੰ ਅੱਸੀ ਤੋਂ ਨੱਬੇ ਪ੍ਰਤੀਸ਼ਤ ਪ੍ਰੋਬਲਮਸ ਰਹਿੰਦੀਆਂ ਆ, ਪਰ ਉਹ ਡਿਸਕਸ ਨਹੀਂ ਕਰ ਪਾਉਂਦੇ ਆ ਕਿ ਕੋਈ ਮੇਲ ਪੇਸ਼ੈਂਟ ਆ, ਕੋਈ ਗਾਇਨੀ ਹੋਣੀ ਚਾਹੀਦੀ ਹੈ, ਕੋਈ ਲੇਡੀ ਡਾਕਟਰ ਹੋਣੀ ਚਾਹੀਦੀ ਹੈ, ਬਟ ਉਹਨਾਂ ਨੂੰ ਅਵੇਲੇਬਲ ਨਹੀਂ ਹੁੰਦੀ। ਜਿਵੇਂ ਕਿ ਸਾਡੇ ਏਰੀਆ ਵਿੱਚ ਸਹੂਲਤ ਇੰਨੀ ਨਹੀਂ ਹੈਗੀ, ਠੀਕ ਹੈ। ਇਸ ਕਰਕੇ ਇਸ ਨੂੰ ਦੇਖਦੇ ਹੋਏ ਸਰ ਨੇ ਸੋਚਿਆ ਕਿ ਇੱਥੇ ਇੱਕ ਗਾਇਨੀ ਡਿਪਾਰਟਮੈਂਟ ਹੋਣਾ ਚਾਹੀਦਾ ਆ। ਹੁਣ ਜਿਵੇਂ ਕਿ ਪ੍ਰੈਗਨੈਂਸੀ ਹੁੰਦੀ ਹੈ, ਠੀਕ ਹੈ, ਉਹਨਾਂ ਨੂੰ ਟਾਈਮ ਟੂ ਟਾਈਮ ਜਿੱਦਾਂ ਉਹਨਾਂ ਨੂੰ ਕੀ ਟਰੀਟਮੈਂਟ ਚਾਹੀਦਾ ਆ, ਉਹਨਾਂ ਦੀ ਦੇਖਭਾਲ ਕਿੱਦਾਂ, ਮਦਰ ਮਾਂ ਔਰ ਬੱਚੇ ਦਾ ਕਿਵੇਂ ਰਹਿਣਾ ਸਹਿਣਾ, ਕੀ ਖਾਣਾ ਪੀਣਾ, ਇਹ ਸਾਰਾ ਅਸੀਂ ਉਹਨਾਂ ਨੂੰ ਦੱਸਾਂਗੇ, ਠੀਕ ਹੈ। ਇਹ ਦੱਸਣ ਲਈ ਕਿ ਹਾਂ ਕਿ ਬੱਚਾ ਕਿਵੇਂ ਹੈ, ਕਿ ਮਦਰ ਨੂੰ ਕੀ ਚਾਹੀਦਾ ਹੈ, ਕੀ ਖਾਣਾ, ਇਹ ਦੱਸਣਾ ਹੈਗਾ ਆ ਅਸੀਂ ਅਤੇ ਇਹ।
ਦੱਸਿਆ ਹੈ ਕਿ ਤੁਸੀਂ ਗਾਇਨੀਕੋਲੋਜੀ ਡਿਪਾਰਟਮੈਂਟ ਸ਼ੁਰੂ ਕਰਨ ਜਾ ਰਹੇ ਹੋ ਤੇ ਇਹਦੇ 'ਚ ਤੁਸੀਂ ਡਿਲੀਵਰੀਜ਼ ਵਗੈਰਾ ਸਭ ਮੁਹੱਈਆ ਕਰਾਓਗੇ ਇਲਾਕਾ ਵਾਸੀਆਂ ਨੂੰ?
ਹਾਂਜੀ। ਜੀ ਜੀ ਹਾਂ, ਜਿਵੇਂ ਕਿ ਦੱਸਿਆ ਗਿਆ ਹੈ ਕਿ ਮੈਂ ਐਜ਼ ਅ ਗਾਇਨੀਕੋਲੋਜਿਸਟ ਜੁਆਇਨ ਕੀਤਾ ਆ, ਉਹਦੇ ਵਿੱਚ ਇਹ ਹੈ ਕਿ ਤੁਹਾਨੂੰ ਨੋਰਮਲ ਡਿਲੀਵਰੀਜ਼ ਵੀ ਹੋ ਗਿਆ, ਸਜ਼ੇਰੀਅਨ ਦੀ ਵੀ ਫੈਸਿਲਿਟੀ ਦਿੱਤੀ ਜਾਏਗੀ ਔਰ ਹੋਰ ਵੀ ਜਿਹੜੇ ਓਪਰੇਸ਼ਨ ਹੁੰਦੇ ਬੱਚੇਦਾਨੀ ਉਹਦੇ ਸਾਰੇ ਕੀਤੇ ਜਾਣਗੇ। ਹੁਣ ਕਈ ਪੇਸ਼ੈਂਟਸ ਨੂੰ ਇਹ ਵੀ ਹੁੰਦਾ ਕਿ ਹੈ ਮੈਡਮ, ਤੁਸੀਂ ਸਾਡਾ ਕਿਤੇ ਸਜ਼ੇਰੀਅਨ ਤਾਂ ਨਹੀਂ ਕਰ ਦੋਗੇ, ਨੋਰਮਲ ਲਈ ਦੇਖੋਗੇ ਤਾਂ ਨਹੀਂ? ਬਟ ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਆ, ਠੀਕ ਹੈ। ਅਸੀਂ ਉਹਨਾਂ ਦਾ ਜੋ ਵੀ ਹੁੰਦਾ ਹੋਇਆ, ਅਗਰ ਐਟ ਅ ਟਾਈਮ ਮਾਂ ਔਰ ਬੱਚੇ ਨੂੰ ਦੇਖਦੇ ਹੋਏ, ਉਹਨਾਂ ਨੂੰ ਦੋਨਾਂ ਦੀ ਸੇਫਟੀ ਦੇਖਦੇ ਹੋਏ ਅਸੀਂ ਉਹ ਕਦਮ ਲਵਾਂਗੇ। ਨੋਰਮਲ ਹੁੰਦਾ ਹੋਇਆ ਅਸੀਂ ਨੋਰਮਲ ਕਰਾਂਗੇ। ਇਸ ਕਰਕੇ ਡਰਨ ਦੀ ਕੋਈ ਲੋੜ ਨਹੀਂ ਹੈ। ਔਰ ਹਾਂ, ਗੱਲ ਰਹੀ ਕਿ ਇੱਥੇ hygiene first most important gynae ਵਿੱਚ ਹੁੰਦਾ ਆ ਓਪਰੇਸ਼ਨ ਦੇ ਟਾਈਮ 'ਤੇ, ਚਾਹੇ ਉਹ ਨੋਰਮਲ ਹੋਵੇ, ਚਾਹੇ ਉਹ ਸਜ਼ੇਰੀਅਨ ਹੋਵੇ, ਇਹ ਹੁੰਦਾ ਕਿ ਹਾਈਜੀਨ ਕੀ ਆ। ਹਾਈਜੀਨ ਇੱਥੇ ਇਸ ਹੋਸਪਿਟਲ ਦਾ ਬਹੁਤ ਵਧੀਆ ਆ। ਹਾਈਜੀਨ ਠੀਕ ਰਹੇਗਾ, ਮਾਂ ਵੀ ਠੀਕ ਰਹੇਗੀ ਔਰ ਬੱਚਾ ਵੀ ਠੀਕ ਰਹੇਗਾ। ਇਹਦੇ ਵਿੱਚ ਇਹ ਹੈ ਕਿ ਮਾਂ ਨੂੰ ਵੀ ਨਹੀਂ ਕੋਈ ਦਿੱਕਤ ਆਵੇ, ਨਾ ਬੱਚੇ ਨੂੰ ਕੋਈ ਦਿੱਕਤ ਆਵੇ। ਮੈਂ ਅੱਜ ਫਸਟ ਡੇ ਆ, ਸਟਾਫ ਜੋ ਕਿ ਹੈਗੇ ਸਾਰੇ ਬਹੁਤ ਅੱਛੇ ਨੇ, ਕੋਆਪਰੇਟਿਵ ਆ। ਜੋ ਕਿ ਇੱਕ ਜੁਆਇਨਿੰਗ ਕਰਦਾ ਆ ਕੋਈ ਵੀ, ਉਹਨਾਂ ਨੂੰ ਇੱਕ ਨਾ ਮਾਹੌਲ ਚਾਹੀਦਾ ਹੁੰਦਾ, ਇਨਵਾਇਰਮੈਂਟ ਚਾਹੀਦਾ ਹੁੰਦਾ ਕੰਫਰਟੇਬਲ ਐਂਡ ਇੱਕ ਸਪੋਰਟ, ਉਹ ਬਿਲਕੁਲ ਮੈਨੂੰ ਮਿਲ ਰਿਹਾ, ਬਿਲਕੁਲ ਸਪੋਰਟ ਹੈ, ਹਰ ਤਰ੍ਹਾਂ ਦੀ ਚੀਜ਼, ਫੈਸਿਲਿਟੀ ਸਭ ਕੁਛ ਹੈਗਾ ਇੱਥੇ। ਜਿਵੇਂ ਕਿ ਤੁਹਾਨੂੰ ਪਤਾ ਆ, ਇੱਕ ਪ੍ਰੈਗਨੈਂਟ ਲੇਡੀ ਨੂੰ, ਮਦਰ ਨੂੰ ਚੌਵੀ ਘੰਟੇ ਲਈ ਲੋੜ ਦੀ ਜ਼ਰੂਰਤ ਹੁੰਦੀ ਆ। ਅਗਰ ਕਦੀ ਵੀ ਉਹਨਾਂ ਨੂੰ ਕੋਈ ਵੀ ਪੇਨ ਸਟਾਰਟ ਹੁੰਦੀਆਂ, ਜੋ ਕਿ ਨੈਚੁਰਲ ਪ੍ਰੋਸੈਸ ਆ, ਕਦੋਂ ਵੀ ਹੋ ਸਕਦੀਆਂ, ਰਾਤ ਨੂੰ ਹੋ ਸਕਦੀਆਂ, ਤੜਕੇ ਹੋ ਸਕਦੀਆਂ, ਐਨੀ ਟਾਈਮ, ਜਾਂ ਕੋਈ ਵੀ ਲੀਕੇਜ ਹੁੰਦੀ ਆ, ਸਾਡੇ ਹੋਸਪਿਟਲ ਆਉਣ, ਚੌਵੀ ਘੰਟੇ ਦੀ ਫੈਸਿਲਿਟੀਜ਼ ਹੈਗੀਆਂ ਇੱਥੇ। ਤੁਹਾਨੂੰ ਡਾਕਟਰ ਮੈਂ ਖੁਦ ਅਵੇਲੇਬਲ ਮਿਲਾਂਗੀ। ਕੋਈ ਵੀ ਡਰਨ ਦੀ ਲੋੜ ਨਹੀਂ ਆ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈ ਕਿ ਤੁਹਾਨੂੰ ਦੂਰ ਜਾਣਾ ਪੈਣਾ ਹੈ ਕਿ ਹਾਂ, ਇਹ ਸੋਚ ਕੇ ਕਈ ਘਬਰਾ ਜਾਂਦੇ ਆ। ਤੁਹਾਡੇ ਆਪਣੇ ਇਲਾਕੇ ਵਿੱਚ ਗਾਇਨੀ ਡਿਪਾਰਟਮੈਂਟ ਹੈਗਾ ਆ, ਜਦੋਂ ਮਰਜ਼ੀ ਚੌਵੀ ਘੰਟੇ ਦੇ ਅੰਦਰ ਜਦੋਂ ਤੁਸੀਂ ਮਰਜ਼ੀ ਆਓ, ਤੁਹਾਡੀ ਟਰੀਟਮੈਂਟ ਕੀਤੀ ਜਾਊਗੀ।
ਜਿੱਦਾਂ ਡਾਕਟਰ ਸਾਹਿਬ ਨੇ ਬੜੇ ਵਿਸਤਾਰ ਨਾਲ ਐਕਸਪਲੇਨ ਕੀਤਾ ਹੈ ਕਿ ਅਸੀਂ ਇੱਥੇ ਗਾਇਨੇਕੋਲੋਜੀ ਯਾਨੀ ਜੱਚਾ ਤੇ ਬੱਚਾ ਡਿਪਾਰਟਮੈਂਟ ਰਨ ਕਰਨ ਜਾ ਰਹੇ ਹਾਂ, ਔਰ ਸਭ ਤੋਂ ਵੱਡੀ ਗੱਲ ਜਿਹੜਾ ਕਿ ਇਲਾਕਾ ਨਿਵਾਸੀਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਹਰ ਸ਼ੁੱਕਰਵਾਰ ਤੇ ਸ਼ਨੀਵਾਰ ਫ੍ਰੀ ਓਪੀਡੀ ਰਨ ਕਰਾਂਗੇ।
ਜਿਹਦੇ 'ਚ ਜਿਹੜਾ ਵੀ ਪਿੰਡ ਦਾ, ਆਸ-ਪਾਸ ਦੇ ਪਿੰਡਾਂ ਦੇ ਲੋਕ ਹੈ, ਉਹ ਇੱਥੇ ਵੱਧ ਚੜ੍ਹ ਕੇ ਆਉਣ, ਔਰਤਾਂ, because ਸਾਡੇ ਕੋਲ ਮੈਡੀਸਨ ਡਿਪਾਰਟਮੈਂਟ ਵੀ ਹੈ, ਹਰ ਤਰ੍ਹਾਂ ਦਾ ਮਰੀਜ਼ ਅਸੀਂ ਟਰੀਟ ਕਰਦੇ ਹਾਂ। ਉਹ ਆਉਣ ਤੇ ਆਪਣੇ ਹੈਲਥ ਨੂੰ ਕੰਪਰੋਮਾਈਜ਼ ਨਾ ਕਰਨ ਔਰ ਆ ਕੇ ਆਪਣਾ ਪ੍ਰੋਪਰ ਇਲਾਜ ਕਰਾਉਣ। ਸੋ ਮੈਂ ਦੁਬਾਰਾ ਬੋਲਣਾ ਚਾਹਾਂਗਾ, ਹਰ ਸ਼ੁੱਕਰਵਾਰ ਤੇ ਸ਼ਨੀਵਾਰ ਹਰ ਹਫਤੇ, ਯਾਨੀ ਕਿ ਮਹੀਨੇ ਦੇ ਵਿੱਚ ਆਲਮੋਸਟ ਆਲ ਅੱਠ ਦਿਨ ਅਸੀਂ ਫ੍ਰੀ ਓ ਪੀ ਡੀ ਰਨ ਕਰਾਂਗੇ, ਜਿਹਦੇ 'ਚ ਸਾਡੇ ਕੋਲ ਮੈਡੀਸਨ ਦੀ ਓ ਪੀ ਡੀ ਤੇ ਗਾਇਨੀ ਦੀ ਓ ਪੀ ਡੀ ਦੋਨੋਂ ਰਹਿਣਗੇ। Thank you, ਧੰਨਵਾਦ।
ਫੈਸਿਲਿਟੀ ਦੇਵੋਗੇ?
ਲੋੜਵੰਦ ਪਰਿਵਾਰ ਲਈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੇ ਡਾਕਟਰ ਸਾਹਿਬ ਪਿਛਲੇ ਚਾਰ ਸਾਲਾਂ ਤੋਂ ਅ, ਬੜੇ ਹੀ ਵਧੀਆ ਤਰੀਕੇ ਦੇ ਨਾਲ ਅ, ਉਹਨਾਂ ਨੂੰ ਕੋਆਪਰੇਟ ਕਰ ਰਹੇ ਨੇ। ਅ, ਸਾਨੂੰ ਦੇਖੋ ਜੀ, ਹਸਪਤਾਲ ਦਾ ਮਤਲਬ ਇਹ ਨਹੀਂ ਹੁੰਦਾ ਕਿ ਪੇਸ਼ੈਂਟ ਆਇਆ ਹੈ ਤੇ ਉਹਦੇ ਕੋਲ ਉਹਦੀ ਛਿੱਲ ਲਾ ਕੇ ਭੇਜ ਦੇਣਾ ਉਹਨੂੰ। ਨਹੀਂ, ਸਾਡੇ ਲਈ ਹਸਪਤਾਲ ਦਾ ਮਤਲਬ ਹੈ ਪੇਸ਼ੈਂਟ ਦਾ ਇਲਾਜ ਸਭ ਤੋਂ ਪਹਿਲੇ ਔਰ ਅਫੋਰਡੇਬਲ ਪ੍ਰਾਈਸ ਤੇ। ਜੇ ਸਪੋਜ਼ ਪੇਸ਼ੈਂਟ ਬਹੁਤ ਜ਼ਿਆਦਾ ਗਰੀਬ ਹੈ ਤੇ ਅਸੀਂ ਕਈ ਵਾਰੀ ਇਸ ਤਰ੍ਹਾਂ ਹੋਇਆ, ਡਾਕਟਰ ਸਾਹਿਬ ਨੇ ਉਹਨਾਂ ਨੂੰ ਫ੍ਰੀ 'ਚ ਵੀ ਇਲਾਜ ਮੁਹੱਈਆ ਕਰਾਇਆ। ਬਾਕੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਹਰ ਸ਼ੁੱਕਰਵਾਰ ਤੇ ਸ਼ਨੀਵਾਰ ਕੋਈ ਵੀ ਲੋੜਵੰਦ ਮਰੀਜ਼, ਗਰੀਬ ਮਰੀਜ਼ ਆ ਸਕਦਾ ਹੈ ਔਰ ਆਪਣੀ ਫ੍ਰੀ ਚੈੱਕਅਪ ਇੱਥੋਂ ਕਰਾ ਸਕਦਾ ਹੈ। ਇਸ ਤੋਂ ਇਲਾਵਾ ਜਿਹੜੇ ਵੀ ਲੈਬੋਰੇਟਰੀ ਟੈਸਟਸ ਨੇ, ਉਹ ਵੀ ਸਾਡੇ ਕੋਲ ਅਵੇਲੇਬਲ ਨੇ। ਸਾਡੇ ਕੋਲ ਸਟੇਟ ਆਫ ਆਰਟ ਲੈਬੋਰੇਟਰੀ ਹੈ। ਇਸ ਤੋਂ ਇਲਾਵਾ ਸਾਡੇ ਕੋਲ ਪ੍ਰੋਪਰ ਆਪਰੇਸ਼ਨ ਥੀਏਟਰ ਹੈ, ਰਾਈਟ, ਔਰ ਜਿਹਦੇ 'ਚ ਜਿਹੜਾ ਕਿ ਬਹੁਤ ਹੀ ਅ, ਵਧੀਆ ਹਾਈਜੀਨ ਜਿਹਦੇ 'ਚ ਮੇਨਟੇਨ ਕੀਤੀ ਹੋਈ ਹੈ, ਰਾਈਟ। Thank you.